ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਨਵ ਨਿਯੁਕਤ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਨੇ ਪਿੰਡਾਂ ਦੇ ਪੰਚਾਂ ਸਰਪੰਚਾਂ ਨਾਲ ਜਾਣ ਪਛਾਣ ਕਰਨ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਲਈ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦੇ ਹੋਏ ਪਿੰਡ ਪੱਧਰੀ ਅਤੇ ਖਿਆਲਾ ਖੁਰਦ ਵਿਖੇ ਪੁੱਜੇ। ਇਸ ਮੌਕੇ ਹਲਕਾ ਦੇ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਹਲਕਾ ਰਾਜਾਸਾਂਸੀ ਦੇ ਪਿੰਡ ਦਾ ਵਿਕਾਸ ਕਰਨ ਅਤੇ ਨਸ਼ਿਆਂ ਨੂੰ ਖਤਮ ਕਰਨਾ ਹੀ ਮੇਰਾ ਮੁੱਖ ਮੰਤਵ ਹੈ। ਉਹਨਾਂ ਨੇ ਪੰਚਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਨਸ਼ਾ ਤਸਕਰ ਦੀ ਮਦਦ ਨਾ ਕਰਨ। ਅਖੀਰ ਵਿੱਚ ਸਰਪੰਚ ਚਿਰਮਲ ਸਿੰਘ ਪੱਧਰੀ ਅਤੇ ਡਾਕਟਰ ਭਗਵੰਤ ਸਿੰਘ ਖਿਆਲਾ ਨੇ ਮੈਡਮ ਸੋਨੀਆ ਮਾਨ ਅਤੇ ਇਲਾਕੇ ਦੇ ਪੰਚਾਂ ਸਰਪੰਚਾਂ ਨੂੰ ਜੀ ਆਇਆਂ ਆਖਿਆ ਅਤੇ ਸਿਰੋਪੇ ਪਾ ਕੇ ਸਨਮਾਨਿਤ ਵੀ ਕੀਤਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਵੇਰ ਤੋਂ ਹੀ ਰਾਜਸਾਂਸੀ ਦੇ ਡਿਫਰੈਂਟ ਡਿਫਰੈਂਟ ਵਿਲੇਜਸ ਦੇ ਵਿੱਚ ਗਏ ਸੀਗੇ ਐਂਡ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਔਰ ਬਹੁਤ ਹੀ ਮਾਣ ਸਤਿਕਾਰ ਦਿੱਤਾ। ਜਿੱਥੇ ਪਿੰਡਾਂ ਦੇ ਵਿੱਚ ਕਾਂਗਰਸ ਦੇ ਸਰਪੰਚ ਨੇ ਵੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਹੈ, ਅਕਾਲੀ ਦਲ ਦੇ ਕੁਝ ਵਰਕਰਸ ਨੇ ਵੀ ਜੁਆਇਨ ਕੀਤਾ ਹੈ। ਸਰਦਾਰ ਭਗਵੰਤ ਸਿੰਘ ਮਾਨ ਐਂਡ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਪਾਰਟੀ ਦੀ ਸਮਰਪਿਤ ਕੰਮ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਸੋ ਆਮ ਆਦਮੀ ਪਾਰਟੀ ਦੇ ਨਾਲ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ ਔਰ ਦਿਨ ਬਰ ਦਿਨ ਜਿਹੜਾ ਹੈ ਲੋਕਾਂ ਦਾ ਹੁੰਗਾਰਾ ਬਹੁਤ ਵਧੀਆ ਮਿਲ ਰਿਹਾ ਹੈ ਰਾਜਸਾਂਸੀ ਹਲਕੇ ਦੇ ਵਿੱਚ ਔਰ ਰੋਜ਼ ਹੀ ਬਹੁਤ ਸਾਰੇ ਸਰਪੰਚਸ ਸਾਨੂੰ ਜੁਆਇਨ ਕਰਨਾ ਚਾਹੁੰਦੇ ਆ, ਬਹੁਤ ਸਾਰੇ ਸਾਨੂੰ ਪਿੰਡਾਂ ਦੇ ਵਿੱਚ ਇਨਵਾਈਟ ਕਰਦੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਦਿਲੋਂ, ਉਹ ਸਾਨੂੰ ਪਿਆਰ ਦੇ ਰਹੇ ਹੈ ਔਰ ਸਾਡੇ ਕੰਮ ਨੂੰ ਸਰਾਹ ਰਹੇ ਹੈ। ਅਸੀਂ ਵੀ ਦਿਲੋਂ ਸਾਡੇ ਲੋਕਾਂ ਦਾ ਜਿਹੜਾ ਕੰਮ ਹੈ, ਪੈਂਡਿੰਗ ਵੀ ਹੈ, ਜੋ ਹੋਣ ਵਾਲਾ ਵੀ ਹੈ, ਅਸੀਂ ਦਿਲੋਂ ਉਹਨਾਂ ਦੇ ਨਾਲ ਡੈਡੀਕੇਟਿਡਲੀ ਉਹ ਕੰਮ ਪੂਰੇ ਕਰਾਂਗੇ ਜੀ। ਦੇਖੋ ਜੀ, ਜਿੱਥੇ ਜਿੱਥੇ ਮੁਸ਼ਕਲਾਂ ਹੈਗੀਆਂ ਨੇ, ਅਸੀਂ ਉਹਨਾਂ ਦਾ ਹੱਲ ਕਰ ਰਹੇ ਹਾਂ। ਮੁਸ਼ਕਲ ਜਿੱਥੇ ਹੁੰਦੀ ਉੱਥੇ ਹੱਲ ਵੀ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਸਰਕਾਰ ਨੇ ਪਹਿਲਾਂ ਵੀ ਇਹ ਕਿਹਾ ਸੀਗਾ ਕਿ ਅਸੀਂ ਕਿਸੇ ਦੀ ਵੀ ਮੁਸ਼ਕਲ ਜਿਹੜੀ ਹੈ ਉਹ ਐਵੇਂ ਨਹੀਂ ਰਹਿਣ ਦੇਵਾਂਗੇ ਔਰ ਪਿੰਡਾਂ ਦੇ ਵਿੱਚ ਚੰਗਾ ਜਿਹੜਾ ਹੈ ਸਰਪੰਚਸ ਦੇ ਥਰੂ, ਲੋਕਾਂ ਦੇ ਥਰੂ ਬਹੁਤ ਪਿਆਰ ਮਿਲ ਰਿਹਾ ਹੈ। ਨਹੀਂ ਤੇ ਇੰਨੀ ਗਰਮੀ ਦੇ ਵਿੱਚ ਇੰਨਾ ਇਕੱਠ ਕਿਤੇ ਤੁਹਾਨੂੰ ਵੇਖਣ ਲਈ ਮਿਲੂਗਾ ਨਹੀਂ। ਜਿੱਥੇ ਵੀ ਅਸੀਂ ਜਾਂਦੇ ਹਾਂ, ਤੁਸੀਂ ਫੁਟੇਜ ਦੇਖ ਸਕਦੇ ਹੋ, ਸਾਰੇ ਲੋਕੀ ਕਿੰਨਾ ਪਿਆਰ ਦੇ ਰਹੇ ਆ, ਗਰਮੀ ਦੇ ਵਿੱਚ ਵੀ ਬੈਠੇ ਸਾਡਾ ਇੰਤਜ਼ਾਰ ਕਰ ਰਹੇ ਹੁੰਦੇ ਆ। ਇਸ ਤੋਂ ਉੱਤੇ ਵਿਸ਼ਵਾਸ ਕੀ ਹੈ ਉਹਨਾਂ ਨੂੰ? ਔਰ ਮੈਂ ਉਹਨਾਂ ਨੂੰ ਵਿਸ਼ਵਾਸ ਜਤਾਉਂਦੀ ਹਾਂ ਕਿ ਜਿੰਨਾ ਵਿਸ਼ਵਾਸ ਔਰ ਪਿਆਰ ਉਹ ਸਾਨੂੰ ਦੇ ਰਹੇ ਆ, ਅਸੀਂ ਉਹਨਾਂ ਦੇ ਉੱਤੇ ਖਰੇ ਉਤਰਾਂਗੇ ਜੀ। ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਮਾਨ ਸਾਹਿਬ ਨੇ ਚਲਾਇਆ ਹੈ। ਅਸੀਂ ਨਸ਼ਾ ਮੁਕਤੀ ਮੋਰਚੇ ਦੀ, ਜਿਵੇਂ ਮੈਨੂੰ ਮਾਝਾ ਦੀ ਜ਼ੋਨ ਦੀ ਇੰਚਾਰਜ ਬਣਾਇਆ, ਅਸੀਂ ਪਿੰਡਾਂ ਦੇ ਵਿੱਚ ਹੁਣ ਸਾਡੇ 10 ਤਰੀਕ ਤੋਂ ਬਾਅਦ ਪ੍ਰੋਗਰਾਮ ਸਟਾਰਟ ਹੋ ਜਾਣੇ ਹੈ ਔਰ ਨਾਲ ਹੀ ਅਸੀਂ ਜਿਹੜਾ ਹੈ ਕਿ ਪਿੰਡਾਂ 'ਚ ਕਮੇਟੀਆਂ ਬਣਾਉਣੀਆਂ ਸ਼ੁਰੂ ਕਰਨੀਆਂ ਨੇ। ਔਰ ਅੱਜ ਤੱਕ ਇਹ ਜੀ ਜਿਹੜਾ ਸ਼ਲਾਘਾਯੋਗ ਕਦਮ ਹੈ ਕਿਸੇ ਵੀ ਗਵਰਨਮੈਂਟ ਨੇ ਨਹੀਂ ਚੁੱਕਿਆ। ਅਸੀਂ SHOs ਨੂੰ ਵੀ ਸਾਫ਼ ਹਦਾਇਤਾਂ ਦਿੱਤੀਆਂ ਨੇ ਕਿ ਜਿਹੜੇ ਵੀ ਕੋਈ ਨਸ਼ਾ ਦੀ ਸਿਫਾਰਿਸ਼ ਲੈ ਕੇ ਆਂਦਾ ਹੈ, ਉਹਨੂੰ ਤੁਸੀਂ ਕੰਸੀਡਰ ਨਾ ਕਰੋ ਔਰ ਇਨਫੈਕਟ ਉਹਦਾ ਨਾਮ ਵੀ ਵਿੱਚੇ ਹੀ ਲਿਖੋ। ਸੋ ਅਸੀਂ ਨਸ਼ੇ ਦੇ ਖਿਲਾਫ ਸਾਡੀ ਸਰਕਾਰ ਬਹੁਤ ਸੀਰੀਅਸ ਹੈ ਜੀ।
ਹਾਂਜੀ, ਅਸੀਂ ਮੰਗ ਰੱਖੀ ਆ ਜੀ, ਜਿਹੜੀ ਸਾਡੀ ਪੱਧਰੀ ਤੋਂ ਬਹਿੜਵਾਲ ਨੂੰ ਇੱਕ ਸੜਕ ਜਾਂਦੀ ਆ, ਉਹ ਪੰਜਾਬ ਮੰਡੀ ਬੋਰਡ 'ਚ ਆਉਂਦੀ ਆ, ਉਹ ਕਾਫੀ ਉਹਦੀ ਹਾਲਤ ਖਰਾਬ ਹੋ ਗਈ ਆ। ਉਹ ਉਹਨਾਂ ਦੀ ਨੌਲੇਜ ਵਿੱਚ ਲਿਆਂਦਾ ਵਾ ਉਹਨਾਂ ਨੂੰ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਸੀਂ ਬਹੁਤ ਜਲਦੀ ਇਹਨੂੰ ਅਸੀਂ ਜਿਹੜਾ ਵੀ ਇਹ ਸੜਕ ਨੂੰ ਬਣਾਵਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਫੈਸਲਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਲਿਆ, ਹਲਕਾ ਰਾਜਾਸਾਂਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਜੀ ਦੇ ਰੂਪ ਵਿੱਚ ਹਲਕਾ ਰਾਜਾਸਾਂਸੀ ਨੂੰ ਦਿੱਤੇ ਆ। ਅੱਜ ਤੁਹਾਡੇ ਸਾਹਮਣੇ ਸੰਗਤ ਦਾ ਜੋ ਹੁੰਗਾਰਾ ਸੀ, ਤੁਸੀਂ ਵੀ ਸਵੇਰ ਦੇ ਹਲਕੇ 'ਚ ਨਾਲ ਹੀ ਜੇ। ਲੱਗਦਾ ਕਿ ਹਲਕਾ ਰਾਜਾਸਾਂਸੀ ਦੀ ਸੰਗਤ ਉਹਨਾਂ ਨੂੰ ਦਿਲੋਂ ਪ੍ਰਵਾਨ ਰਹੀ ਆ ਤੇ ਹਲਕਾ ਰਾਜਾਸਾਂਸੀ ਉਹਨਾਂ ਦੀ ਅਗਵਾਈ ਵਿੱਚ ਹੋਰ ਤਰੱਕੀ ਕਰੂਗਾ ਤੇ ਪਾਰਟੀ ਨੂੰ ਵੀ ਹੋਰ ਹੁੰਗਾਰਾ ਮਿਲੂਗਾ।
ਕੀ ਕੀ ਮੁਸ਼ਕਲਾਂ ਜਿਹੜੀਆਂ ਤੁਹਾਡੀਆਂ ਪੁਰਾਣੀਆਂ ਪਿਛਲੇ ਹਲਕਾ ਇੰਚਾਰਜ ਕੋਲ ਰਹਿ ਗਈਆਂ, ਤੁਸੀਂ ਰੱਖੀਆਂ ਕੀ ਆ?
ਤਕਰੀਬਨ ਇਹੋ ਜਿਹੀ ਕੋਈ ਗੱਲ ਨਹੀਂ ਆ, ਬਾਕੀ ਸਮੇਂ ਦੇ ਲਿਹਾਜ਼ ਨਾਲ ਜਿੰਨਾ ਜਿੰਨਾ ਸਮਾਂ ਜਿਹਨੂੰ ਮਿਲਿਆ, ਉਹਨੇ ਆਪਣੇ ਕੰਮ ਕੀਤੇ ਹੀ ਆ। ਹੁਣ ਮੁਸ਼ਕਲਾਂ ਤੁਹਾਡੇ ਸਾਹਮਣੇ ਮੇਨ ਨਸ਼ੇ ਦੀ ਆ, ਸਟੇਡੀਅਮ ਦੇ ਮਸਲੇ ਆ, ਇਹ ਕਾਮਨ ਮੁਸ਼ਕਲਾਂ ਜਿਨ੍ਹਾਂ ਕਰਕੇ ਪੂਰੇ ਪੰਜਾਬ ਦੇ ਲੋਕਾਂ ਨੇ ਸਰਕਾਰ ਲਿਆਂਦੀ ਸੀ। ਸਭ ਤੋਂ ਮੇਨ ਨਸ਼ਿਆਂ ਦਾ ਵਾ, ਉਹਨਾਂ ਦੇ ਹੁਣ ਕਾਫੀ ਜ਼ਿਆਦਾ ਕਾਬੂ ਪੈ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।